ਸਤਿ ਸ਼੍ਰੀ ਅਕਾਲ ਦੋਸਤੋ, ਮੇਰੀ ਕਹਾਣੀ ਲੋੜ। ਮਹਿੰਦਰ ਕੌਰ ਖਾਂਦੇ ਪੀਂਦੇ ਸੌਖੇ ਘਰ ਜੰਮੀ ਲਾਡਾਂ ਨਾਲ ਪਾਲੀ ਧੀ ਸੀ। ਵਿਚੋਲੇ ਨੇ ਨੇੜਲੇ ਪਿੰਡ ਦੇ ਜ਼ੈਲਦਾਰ ਅਖਵਾਉਂਦੇ ਟੱਬਰ ਦੇ ਮੁੰਡੇ ਦੀ ਦੱਸ ਪਾਈ ਤਾਂ ਬਾਪ ਝੱਟ ਹਾਂ ਕਰ ਦਿੱਤੀ ਸੀ। ਮੁੰਡੇ ਦਾ ਨਾਂ ਵੀ ਸੁੱਖ ਨਾਲ ਜਰਨੈਲ ਸਿੰਘ ਸੀ। ਵਿਆਹ ਦੇ ਕੁਝ ਸਾਲ ਠੀਕ ਲੰਘੇ। ਰੱਬ ਨੇ ਦੋ ਪੁੱਤ ਤੇ ਇੱਕ ਧੀ ਨਾਲ ਝੋਲੀ ਭਰੀ ਸੀ। ਮਿੰਦੋ ਦੇ ਸੁੱਖ ਨੂੰ ਉਦੋਂ ਨਜ਼ਰ ਲੱਗਣੀ ਸ਼ੁਰੂ ਹੋਈ ਜਦੋਂ ਸ਼ਰੀਕਾਂ ਨੇ ਜਰਨੈਲ ਸਿੰਘ ਨੂੰ ਨਸ਼ੇ ਦੀ ਲਤ ਲਾ ਦਿੱਤੀ। ਜਰਨੈਲ ਸਿੰਘ ਕਦੋਂ ਜੈਲਾ ਬਣ ਗਿਆ, ਪਤਾ ਹੀ ਨਾ ਲੱਗਾ। ਜਰਨੈਲ ਸਿੰਘ ਜੈਲਾ ਬਣ ਅੱਧੀ ਤੋਂ ਵੱਧ ਭੋਏਂ ਨੂੰ ਅਫੀਮ ਰੂਪ ਨਾਗਣੀ ਦਾ ਡੰਗ ਮਰਵਾ ਗਿਆ। ਘਰ ਦਾ ਗੁਜ਼ਾਰਾ ਔਖਾ ਹੋ ਗਿਆ। ਜਿਵੇਂ ਭੁੱਖ ਇਕੱਲੀ ਨਹੀਂ ਆਉਂਦੀ, ਕਈ ਹੋਰ ਵੀ ਮੁਸੀਬਤਾਂ ਨਾਲ ਲੈ ਆਉਂਦੀ ਹੈ, ਉਵੇਂ ਮਿੰਦੋ ਦੇ ਘਰ ਕਾਟੋ ਕਲੇਸ਼ ਤੇ ਬਿਮਾਰੀਆਂ ਦਾ ਡੇਰਾ ਆਉਣ ਲੱਗਾ। ਜੈਲਾ ਨਸ਼ਾ ਕਰ, ਮਾੜੀ ਸੰਗਤ ਕਰ ਕਈ ਕਈ ਦਿਨ ਘਰ ਨਾ ਵੜਦਾ ਤੇ ਇੱਕ ਦਿਨ ਜੈਲਾ ਨਸ਼ੇੜੀ ਹਾਲਤ ਵਿੱਚ ਖੂਹ ਵਿੱਚ ਡਿੱਗ ਕੇ ਚੱਲਦਾ ਬਣਿਆ। ਮਿੰਦੋ ਲਈ ਜੈਲਾ ਪਹਿਲਾਂ ਹੀ ਬੋਝ ਬਣ ਬੇਲੋੜਾ ਹੋ ਚੁੱਕਿਆ ਸੀ। ਲੋਕ ਲੱਜ ਵੱਸ ਚਾਰ ਅੱਥਰੂ ਕੇਰ ਮਿੰਦੋ ਦੀ ਜ਼ਿੰਦਗੀ ਆਪਣੀ ਤੋਰ ਤੁਰ ਪਈ। ਗ੍ਰਹਿਸਤੀ ਦੇ ਕੰਮੀਂ ਲੱਗੀ ਮਿੰਦੋ ਨੂੰ ਜੈਲੇ ਦੀ ਕਦੇ ਲੋੜ ਮਹਿਸੂਸ ਨਹੀਂ ਹੋਈ। ਸਮੇਂ ਨਾਲ ਜਦੋਂ ਬੱਚੇ ਜਵਾਨ ਹੋਏ ਤਾਂ ਮਿੰਦੋ ਨੇ ਧੀ ਦੇ ਵਿਆਹ ਦੀ ਸੋਚੀ। ਮੁੰਡਾ ਲੱਭ ਮਿੰਦੋ ਨੇ ਸਭ ਕੁਝ ਹੱਥੀਂ ਬੜੀ ਰੀਝ ਨਾਲ ਕੀਤਾ। ਜੈਲਾ ਮਿੰਦੋ ਨੂੰ ਯਾਦ ਵੀ ਨਾ ਆਇਆ। ਜਦੋਂ ਭਾਈ ਜੀ ਨੇ ਲਾਵਾਂ 'ਤੇ ਬੈਠੀ ਹੋਈ ਧੀ ਦਾ ਪੱਲਾ ਫੜਾਉਣ ਲਈ ਬਾਪ ਨੂੰ ਆਵਾਜ਼ ਦਿੱਤੀ ਤਾਂ ਧੀ ਦੇ ਮਗਰ ਬੈਠੀ ਮਿੰਦੋ ਦੀ ਧਾਹ ਨਿਕਲ ਗਈ। ਅੱਜ ਫੇਰ ਜੈਲਾ ਸਭ ਨੂੰ ਯਾਦ ਆ ਰਿਹਾ ਸੀ। ਅੱਜ ਸਭ ਕੁਝ ਪੂਰਾ ਹੋ ਕੇ ਵੀ ਕੁਝ ਘੱਟ ਸੀ। ਅੱਜ ਵੀ ਜਰਨੈਲ ਸਿੰਘ ਦੀ ਲੋੜ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।